ਕਾਨਫਰੰਸ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵੱਡੀ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਉਹਦੀ ਫ੍ਰੀਜ਼ ਕੀਤੀ ਜਾ ਰਹੀ ਹੈ ਫ੍ਰੀਜ਼ਿੰਗ ਦੇ ਤਹਿਤ ਹੀ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਕਾਫੀ ਸਮੇ ਤੋਂ ਇਸ ਸੰਬੰਧੀ ਜਿਹੜੀ ਹੈ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ ਇਸੇ ਦੇ ਤਹਿਤ ਹੀ 2023 ਦੇ ਵਿੱਚ ਕਰੀਬਨ 13 ਕਰੋੜ ਦੇ ਜਿਹੜੀ ਪ੍ਰਾਪਰਟੀ ਹੈ ਉਹ ਨਸ਼ਾ ਤਸਕਰਾਂ ਦੀ ਫ੍ਰੀਜ਼ ਕਰਵਾਈ ਗਈ ਸੀ 2024 ਦੇ ਵਿੱਚ ਜਿਹੜੀ ਇਹ ਨਸ਼ੇ ਤਸਕਰਾਂ ਦੀ ਪ੍ਰਾਪਰਟੀ ਹੈ ਇਹ 46 ਕਰੋੜ ਦੇ ਕਰੀਬਨ ਜਿਹੜੀ ਹੈ ਹੁਣ ਤੱਕ ਫ੍ਰੀਜ਼ ਕਰਾਈ ਜਾ ਚੁੱਕੀ ਹੈ ਅੱਜ ਜੋ ਇਹ ਪ੍ਰੈਸ ਕਾਨਫਰੰਸ ਹੈ ਉਹ ਜਿਹੜੇ ਇਹ ਆਰਡਰ ਆਏ ਨੇ ਕੰਪੀਟੈਂਟ ਅਥਾਰਟੀ ਵੱਲੋਂ ਹੈਪੀ ਜੱਟ ਅਤੇ ਉਹਦੇ ਐਸੋਸੀਏਟਸ ਜਿਹੜੇ ਕਿ ਇੱਕ ਐਫ ਆਈ ਆਰ ਨੰਬਰ 101 59 2023 ਦੀ ਹੈ ਉਸ ਦੇ ਵਿੱਚ ਇਹ ਪ੍ਰੋਪਰਟੀ ਜੋ ਹੈ ਆਈਡੈਂਟੀਫਾਈ ਕਰਕੇ ਉਸ ਦੇ ਫ੍ਰੀਜ਼ਿੰਗ ਆਰਡਰ ਪ੍ਰਾਪਤ ਕੀਤੇ ਗਏ ਹਨ ਅਤੇ ਉਹ ਐਗਜ਼ੀਕਿਊਟ ਕੀਤੇ ਗਏ ਹਨ ਉਸ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਸਾਰੀ ਦੀ ਸਾਰੀ ਜਿਹੜੀ ਪ੍ਰੋਪਰਟੀ ਹੈ ਇਹ ਚਾਰ ਚਾਰ ਪ੍ਰੋਪਰਟੀ ਨੇ ਜੋ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀਆਂ ਗਈਆਂ ਸਨ ਇਦੇ ਵਿੱਚ ਜੋ ਤਿੰਨ ਤੁਸੀਂ ਸਾਈਟਸ ਦੇਖੋਗੇ ਪ੍ਰਾਪਰਟੀ ਦੀਆਂ ਉਹ ਯੂਪੀ ਦੇ ਵਿੱਚ ਹੈ ਜਿਹਦੇ ਵਿੱਚ 11 ਏਕੜ ਇੱਕ ਜਗ੍ਹਾ ਅ 5 ਕਰੀਬਨ 5 ਏਕੜ ਦੂਜੀ ਜਗ੍ਹਾ ਤੇ ਇੱਕ 13 ਏਕੜ ਇਹ ਵੀ ਯੂਪੀ ਦੀ ਇੱਕ ਤੀਜੀ ਜਗ੍ਹਾ ਦੇ ਵਿੱਚ ਅ ਸਥਿਤ ਹੈਗੀ ਹੈ ਇਸ ਤੋਂ ਇਲਾਵਾ ਇੱਕ ਬੈਂਕ ਅਕਾਊਂਟ ਹੈ ਉਹ ਵੀ ਫ੍ਰੀਜ਼ ਕੀਤਾ ਗਿਆ ਹੈ ਜਿਹਦੇ ਵਿੱਚ ਕਰੀਬਨ 3.5 ਲੱਖ ਰੁਪਏ ਜਿਹੜੇ ਹੈ ਉਹ ਜਮਾ ਹੋਏ ਸਨ ਤੇ ਅੱਜ ਦੀ ਜਿਹੜੀ ਇਹ ਫ੍ਰੀਜ਼ਿੰਗ ਆਰਡਰ ਹੈ ਜੋ ਕਿ ਕਨਫਰਮੇਸ਼ਨ ਸਾਨੂੰ ਮਿਲੀ ਹੈ ਉਸ ਦੀ ਜੋ ਵੈਲਿਊ ਹੈ ਉਹ 6 ਕਰੋੜ 28 ਲੱਖ 50 ਹਜ਼ਾਰ 339 ਰੁਪਏ ਬਣਦੀ ਹੈ ਇਸ ਤੋਂ ਪਹਿਲਾਂ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਜੇਪਾਲ ਤੇ ਜਤਿੰਦਰ ਸਿੰਘ ਨਾਂ ਦੇ ਜਿਹੜੇ ਅਕਿਊਜ਼ ਸੀਗੇ ਐਫ ਆਈ ਆਰ ਨੰਬਰ 162 आ, ਇਸੇ ਸਾਲ ਹੋਈ ਹੈ ਉਹਦੇ ਵਿੱਚ ਉਹਨਾਂ ਦੀ 37 ਕਰੋੜ ਦੀ ਜੋ ਪ੍ਰਾਪਰਟੀ ਹੈ ਉਹ ਫ੍ਰੀਜ਼ ਕੀਤੀ ਗਈ ਸੀ ਸੋ ਅੰਮ੍ਰਿਤਸਰ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਇਹ ਮੁਹਿੰਮ ਵੱਢੀ ਗਈ ਹੈ ਉਸ ਦੇ ਤਹਿਤ ਹੁਣ ਤੱਕ 2024 ਦੇ ਵਿੱਚ ਕਰੀਬਨ 46 ਕਰੋੜ ਦੇ ਦੇ ਅਮਾਉਂਟ ਦੀ ਜੋ ਹੈ ਪ੍ਰਾਪਰਟੀ ਉਹ ਹੁਣ ਤੱਕ ਫ੍ਰੀਜ਼ ਕੀਤੀ ਜਾ ਚੁੱਕੀ ਹੈ ਤੇ ਇਹ ਜੋ ਮੁਹਿੰਮ ਹੈ ਇਹ ਅੱਗੇ ਇਸੇ ਤਰੀਕੇ ਨਾਲ ਜਾਰੀ ਰਹੇਗੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜੋ ਵੀ ਅਕਿਊਜ਼ਡ ਫੜੇ ਜਾਂਦੇ ਹਨ ਉਹਨਾਂ ਦੀ ਪ੍ਰਾਪਰਟੀ ਜੋ ਹੈ ਐਨਡੀਪੀਐਸ ਐਕਟ 2000 ਦੇ ਤਹਿਤ 28 68 ਐਫ ਦੇ ਤਹਿਤ ਜੋ ਹੈ ਉਹ ਫ੍ਰੀਜ਼ ਕੀਤੀ ਜਾਂਦੇ ਪ੍ਰੋਵੀਜ਼ਨ ਨੇ ਇਸ ਲਈ ਜੋ ਵੀ ਹੈ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਦਿੱਲੀ ਨੂੰ ਭੇਜਿਆ ਜਾਂਦਾ ਹੈ ਜਿੱਥੇ ਉਹਨਾਂ ਵੱਲੋਂ ਇਸ ਇਹ ਜਿਹੜੀ ਪੂਰੀ ਪ੍ਰੋਸੈਸ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ ਇਵਨ ਅਕਿਊਜ਼ ਨੂੰ ਵੀ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਪੱਖ ਪੇਸ਼ ਕਰੇ ਉਸ ਤੋਂ ਬਾਅਦ ਬਾਦ ਜੋ ਆਰਡਰ ਕੀਤੇ ਜਾਂਦੇ ਹਨ ਉਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਜਿਹੜੇ ਹਨ ਜੋ ਹੈ ਉਹ ਕਰਕੇ ਕੰਪੀਟੈਂਟ ਅਥਾਰਟੀ ਵੱਲੋਂ ਕਨਸਰਨਡ ਪੁਲਿਸ ਸਟੇਸ਼ਨ ਨੂੰ ਉਸ ਦੀ ਐਗਜ਼ੀਕਿਊਸ਼ਨ ਵਾਸਤੇ ਭੇਜੇ ਜਾਂਦੇ ਹਨ ਇਸ ਦੇ ਤਹਿਤ ਹੀ ਆਜ਼ਦੀ ਉਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਨੇ ਉਹ ਕਨਫਰਮੇਸ਼ਨ ਦਿਓ ਮਿਲੇ ਨੇ ਤੇ ਇਹਨਾਂ ਦੇ ਜੋ ਜੋ ਵੀ ਆਰਡਰ ਸੀਗੇ ਉਹ ਅਸੀਂ ਉਹਨਾਂ ਦੇ ਕਨਸਰਨਡ ਜੋ ਪ੍ਰੈਮਿਸਸਿਸ ਨੇ ਜਿੱਥੇ ਐਡਰੈਸ ਉਹਨਾਂ ਦੇ ਪਰਮਨੈਂਟ ਐਡਰੈਸ ਰੈ residențial ਐਡਰੈਸ ਨੇ ਉੱਥੇ ਅਸੀਂ ਉਹ ਪੇਸਟ ਕਰਵਾ ਦਿੱਤੇ ਨੇ ਇਹ ਸਾਰੀ ਅਮਾਉਂਟ ਜਿਹੜੀ ਹੈ ਅੱਜ ਦੀ ਉਹ ਬਣਦੀ ਹੈ 6 ਕਰੋੜ 28 ਲੱਖ 50339 ਇਸੇ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਕੇਸਸ ਹੈਗੇ ਆ ਉਹਨਾਂ ਦੇ ਵਿੱਚ ਆਉਂਦੇ ਦਿਨਾਂ ਵਿੱਚ ਜਿਹੜੇ ਹੈ ਗੈਂਗਸਟਰ ਜੋ ਨਸ਼ੇ ਤਸਕਰ ਨੇ ਤੇ ਜਿਹੜਾ ਨੈਕਸਸ ਹੈਗਾ ਇਹਨਾਂ ਦੇ ਅਸੀਂ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਲਵਾਂਗੇ ਸਰ ਹੈਪੀ ਜਟ ਜਿਹੜੀ ਪੰਜਾਬ ਦੇ ਵਿੱਚ ਵੀ ਕੋਈ ਪ੍ਰਾਪਰਟੀ ਹੈਗੀ ਹੈ ਜੁੱਤੀ ਤੋਂ ਇਲਾਵਾ ਹੈਪੀ ਜਟ ਦੇ ਐਕਚੁਅਲੀ ਇਹਦੇ ਪੰਜਾਬ ਦੇ ਵਿੱਚ ਅਜੇ ਤੱਕ ਜਿਹੜਾ ਹੈਗਾ ਸਾਡੇ ਕੋਲ ਫ੍ਰੀਜ਼ਿੰਗ ਆਰਡਰ ਜੋ ਅਸੀਂ ਕਰਵਾਇਆ ਹੈ ਉਹਦੇ ਵਿੱਚ ਨਹੀਂ ਆਉਂਦੀ ਪਰ ਫਿਰ ਵੀ ਆਇਡੈਂਟੀਫਾਈ ਅਸੀਂ ਕਰ ਰਹੇ ਹਾਂ ਪਰ ਹੈਪੀ ਕਰਕੇ ਜਿਹੜਾ ਹੈ ਤੈਨੂੰ ਤੁਸੀਂ ਡਰਗ ਸਮਗਲਰ ਵੀ ਮੰਨਦੇ ਜੇ ਔਰਗੈਂਚਰ ਵੀ ਮੰਨਦੇ ਜੀ ਕਿਤੇ ਕਿਤੇ ਮੈਂ ਜਿਹੜੇ ਤੁਸੀਂ ਇੱਕ ਤੇ ਐਫ ਆਈ ਆਰ ਇਹਦੇ ਦੱਸੀ ਆ ਇਹਨਾਂ ਦੱਸਿਓ ਕਿਤੇ ਕਿਤੇ ਹੁੰਗਾ ਕੋਈ ਪਿੱਛੇ ਸਮਝ ਕਾਫੀ ਨਾਮ ਆਇਆ ਹੈ ਜਿਹੜਾ ਹੈਪੀ ਜੈਟ ਹੈ ਇਹਦੇ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਕਰੀਬਨ 19 ਪਰਚੇ ਜੋ ਹੈਗੇ ਆ ਔਨ ਰਿਕਾਰਡ ਅੱਜ ਦੀ ਡੇਟ ਦੇ ਵਿੱਚ ਉਹ ਸਟੈਂਡ ਕਰਦੇ ਆ ਤੇ 2020 ਦੇ ਵਿੱਚ ਇਹ ਜੇਲ੍ਹ ਤੋਂ ਬਾਹਰ ਆਇਆ ਉਸ ਤੋਂ ਬਾਅਦ ਮਿਸਿੰਗ ਹੈ ਤੇ ਇਹ ਵੀ ਹੈ ਸ਼ਾਇਦ ਇਹ ਵਿਦੇਸ਼ ਚਲਾ ਗਿਆ ਇਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੀ ਧੁੰਗਾਈ ਨਾਲ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਹ ਜੋ ਹੈ ਪਰਸਨਸ ਜੋ ਹੈ ਬਾਹਰ ਗਿਆ ਜੋ ਵੀ ਅਲੈਜ ਕੀਤਾ ਜਾਂਦਾ ਹੈ ਕਿ ਇਹ ਬਾਹਰ ਚਲਾ ਗਿਆ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਕ੍ਰਿਮੀਨਲ ਬੈਕਗਰਾਉਂਡ ਦੀ ਇਹ 19 ਪਰਚੇ ਆਪਣੇ ਆਪ ਦੇ ਵਿੱਚ ਦੱਸਦੇ ਹਾਂ ਕਿ ਇਹਦੀ ਜਿਹੜੀ ਕ੍ਰਿਮੀਨਲ ਬੈਕਗਰਾਉਂਡ ਹੈ ਤੇ ਜੋ ਇਹਦੀ ਕ੍ਰਿਮੀਨਲ ਐਕਟੀਵਿਟੀਆਂ ਨੇ ਉਹ ਡਰਗ ਤੋਂ ਲੈ ਕੇ ਲੜਾਈ ਝਗੜਾ ਇਸ ਤੋਂ ਬਾਅਦ ਜੋ ਹੈ ਗੈਂਗਸਟਰ ਬਾਅਦ ਜੋ ਹੈ ਕਰਾਸ ਬਾਰਡਰ ਸਮਗਲਿੰਗ ਸਾਰੇ ਦੇ ਵਿੱਚ ਇਨਵੋਲਵਮੈਂਟ ਦੀ ਪਾਈ ਗਈ ਹੈ। ਫਿਰ ਇਹ ਕਿਹੜੇ ਜਿਹੜੇ ਹੁਣ ਤੁਸੀਂ ਕਹਿੰਦਾ ਦੂਸਰਾ ਕੇਸ 6 ਕਰੋੜ ਦੀ ਪ੍ਰੋਪਰਟੀ ਇੱਕ ਦਿਨ ਪਹਿਲਾਂ 70 ਕਰੋੜ ਦੀ ਮੈਂ ਸਮਝਣਾ ਚਾਹੁੰਦਾ ਤੁਹਾਡੇ ਹੱਥ ਕਿ ਅਚਾਨਕ ਕੀ ਕੀ ਤੁਸੀਂ ਉੱਥੇ ਆਪਣਾ ਕੇਸ ਸਟਰੋਂਗ ਤਰ੍ਹਾਂ ਨਾਲ ਕੰਪੀਟੈਂਟ ਅਥਾਰਟੀ ਕੋ ਰੱਖ ਪਾ ਰਹੇ ਹੋ ਜਾਂ ਪਹਿਲਾਂ ਕੋਈ ਕਿ ਪਹਿਲਾਂ ਦੇ ਕੇਸ ਗਏ ਸੀ ਕਿ ਕਿ ਉਹਨਾਂ ਨੇ ਹੁਣ ਜਿਹੜੇ ਤੁਹਾਨੂੰ ਰਿਜ਼ਲਟ ਦੇਣੇ ਚਾਹੀਦੇ ਨਸ਼ੇ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਵੱਡੀ ਹੈ ਅਸੀਂ ਆਪਣਾ 올 ਆਊਟ ਐਫਰਟ ਕਰ ਰਹੇ ਹਾਂ ਕੋਈ ਵੀ ਪ੍ਰੋਵੀਜ਼ਨ ਜੋ ਸਾਨੂੰ ਐਕਟ ਦੇ ਤਹਿਤ ਪਾਵਰ ਦਿੰਦਾ ਅਸੀਂ ਉਹਦੀ ਵਰਤੋਂ ਕਰਕੇ ਇਸ ਨਸ਼ੇ ਦਾ ਜੋ ਇਹ ਦਰਿਆ ਇਸ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਦੇ ਤਹਿਤ ਹੀ ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਹੈ ਕਿ ਐਨਡੀपीएस ਐਕਟ ਦੇ 68 ਐਫ ਪ੍ਰੋਵੀਜ਼ਨ ਦੇ ਤਹਿਤ ਜੋ ਹੈ ਕੰਪੀਟੈਂਟ ਅਥਾਰਟੀ ਨੂੰ ਇਹ ਅਧਿਕਾਰ ਹੈ ਕਿ ਉਹ ਇਹ ਜਿਹੜਾ ਨਸ਼ਾ ਤਸਕਰ ਹੈ ਜੋ ਅਕਿਊਜ਼ਡ ਹੈ ਉਹਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਵਾ ਕੇ ਉਸ ਦੇ ਫ੍ਰੀਜ਼ਿੰਗ ਆਰਡਰ ਜੋ ਹੈ ਉਹ ਕਨਫਰਮ ਕਰ ਸਕਦੇ ਨੇ ਕਨਫਰਮੇਸ਼ਨ ਤੋਂ ਬਾਅਦ ਜੋ ਪ੍ਰਾਪਰਟੀ ਹੈ ਉਹ ਨਾ ਸੇਲ ਨਾ ਪਰਚੇਸ ਤਨਾਈ ਮਾਰਗੇਜ ਕੀਤੀ ਜਾ ਸਕਦੀ ਹੈ ਬਿਨਾ ਕੰਪੀਟੈਂਟ ਅਥਾਰਟੀ ਦੀ ਆਗਿਆ ਤੋਂ ਸੋ ਇਸ ਤਰੀਕੇ ਨਾਲ ਅਸੀਂ ਹਰੇਕ ਉਹ ਹਲਾ ਵਸੀਲਾ ਜਿਹੜਾ ਸਾਡੇ ਕੋਲ ਉਪਲਬਧ ਹੈ ਸੀ ਉਸ ਦੀ ਜੋ ਹੈ ਪੂਰੀ ਵਰਤੋਂ ਕਰਕੇ ਉਹ ਚ ਦੱਸ ਸਕੋ ਕਿ ਕਿਸ ਤਰ੍ਹਾਂ ਮਤਲਬ ਤੁਸੀਂ ਸਰਕਾਰ ਦੇ ਇਹਦੇ ਵਿੱਚ ਇਹ ਪੁਆਇੰਟ ਤੁਹਾਡਾ ਜਾਇਜ਼ ਹੈ ਜੀ ਕਈ ਵਾਰ ਜੋ ਹੈ ਥੋੜਾ ਇਹਦੇ ਵਿੱਚ ਜਿਹੜਾ ਹੈ ਕਮਿਊਨੀਕੇਸ਼ਨ ਦੇ ਵਿੱਚ ਜੋ ਹੈ ਕਾਫੀ ਡਿਲੇ ਹੋ ਜਾਂਦਾ ਪਰ ਕਿਉਂਕਿ ਜੋ ਪਰਸਨਲ ਤੌਰ ਤੇ ਜਦੋਂ ਤੁਸੀਂ ਗੱਲ ਕਰ ਲੈਂਦੇ ਆ ਕੇਸਸ ਨੂੰ ਪਰਸੂ ਕਰ ਲੈਂਦੇ ਹੋ ਜਿਵੇਂ ਸਾਡੇ ਐਸਪੀਡੀ ਸਾਹਿਬ ਬੈਠੇ ਆ ਇਹਨਾਂ ਨੇ ਕਾਫੀ ਆਪਣੇ ਤੌਰ ਤੇ ਕੇਸਸ ਨੂੰ ਜੋ ਹੈ ਐਕਸਪੀਡਾਈਟ ਕਰਵਾਇਆ ਤੇ ਮੈਂ ਵੀ ਇੱਕ ਦੋ ਵਾਰ ਗੱਲ ਕੀਤੀ ਜਿੱਥੇ ਕੋਈ ਪ੍ਰੋਬਲਮ ਆਈ ਹੈ ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਕੇਸਸ ਨੂੰ ਬੜਾ ਥੋੜੇ ਟਾਈਮ ਦੇ ਵਿੱਚ ਐਕਸਪੀਡਾਈਟ ਕਰਾਉਣ ਦੇ ਵਿੱਚ ਕਾਮਯਾਬ ਵੀ ਹੋਏ ਆ ਤੇ ਹੁਣ ਅੱਗੇ ਵੀ ਤੁਸੀਂ ਦੇਖੋਗੇ ਅਸੀਂ ਜਿਹੜੇ ਕੇਸਸ ਭੇਜੇ ਆ ਉਹ ਵੀ ਜਲਦੀ ਜਿਹੜੇ ਉਹਨਾਂ ਦੇ ਕਨਫਰਮੇਸ਼ਨ ਆਰਡਰਸ ਆ ਜਾਣਗੇ ਸਾਡੇ ਕੋਲ ਸਰ ਜਿਵੇਂ ਤੁਸੀਂ ਦੱਸਿਆ ਕਿ ਚਾਰ ਪ੍ਰੋਪਰਟੀ ਸੀ ਜਿੱਦੇ ਵਿੱਚੋਂ ਤਿੰਨ ਪ੍ਰੋਪਟੀਆਂ ਯੂਪੀ ਦੀਆਂ ਫ੍ਰੀਜ਼ ਕੀਤੀਆਂ ਤੇ ਚੌਥੀ ਪ੍ਰੋਪਰਟੀ ਦਾ ਬਾਰੇ ਜਿਹੜੀ ਚੌਥੀ ਪ੍ਰੋਪਰਟੀ ਹੈ ਉਹ ਇੱਕ ਮਿਸੇਸ ਦੀਪਿਕਾ ਨੇ ਉਹਨਾਂ ਦੇ ਨਾਂ ਤੇ ਇੱਕ ਅਕਾਊਂਟ ਹੈ ਜਿਹਦੇ ਵਿੱਚ 3.5 ਲੱਖ ਰੁਪਏ ਦੇ ਕਰੀਬਨ ਜਿਹੜੀ ਅਮਾਉਂਟ ਜਿਹੜੀ ਹੈ ਉਹ ਡਿਪੋਜ਼ਿਟ ਹੋਈ ਵੀ ਹੈ ਉਹ ਜਿਹੜਾ ਅਕਾਊਂਟ ਹੈ ਉਹ ਫ੍ਰੀਜ਼ ਕਰਵਾਇਆ ਗਿਆ ਹੈ ਸਰ ਇਸ ਤੋਂ ਹੋਰ ਵੀ ਗੈਂਗਸਟਰ ਤੁਸੀਂ ਕੁਝ ਸ਼ੇਅਰ ਕਰ ਸਕਦੇ ਸ਼ੇਅਰ ਕਰੋਗੇ ਜਦੋਂ ਲੋੜ ਹੋ ਜਣਗੀ ਨਹੀਂ ਨਹੀਂ ਬਿਲਕੁਲ ਜੀ ਸਾਡੇ ਪਾਈਪਲਾਈਨ ਦੇ ਵਿੱਚ ਹੈ ਅਸੀਂ ਜਿੰਨੇ ਵੀ ਪ੍ਰੋਪੋਜ਼ਲਸ ਤਿਆਰ ਕੀਤੇ ਆ ਆਲਮੋਸਟ ਜਿਹੜੇ ਹੈ ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜ ਰਹੇ ਆ ਸਾਈਡ ਬਾਈ ਸਾਈਡ ਜੋ ਹੋਰ ਵੀ ਸਾਡੇ ਕੋਲ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿੰਨੇ ਵੀ ਇਹ ਇਦਾਂ ਦੇ ਕੇਸਸ ਆ ਰਹੇ ਸੀ ਉਹਨਾਂ ਦੇ ਵਿੱਚ ਪ੍ਰਾਪਰਟੀ ਆਈਡੈਂਟੀਫਿਕੇਸ਼ਨ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਜਲਦੀ ਅਸੀਂ ਉਹਨਾਂ ਦੇ ਜਿਹੜੇ ਪ੍ਰੋਪੋਜ਼ਲਸ ਹੈ ਉਹ ਕੰਪੀਟੈਂਟ ਅਥਾਰਟੀ ਨੂੰ ਭੇਜ ਵੀ ਰਹੇ ਹਾਂ ਤੇ ਕੁਝ ਪਹਿਲਾਂ ਵੀ ਭੇਜੇ ਜਾ ਚੁੱਕੇ ਆ ਉਹ ਵੀ ਐਕਸਪੀਡਾਈਟ ਕਰਵਾ ਰਹੇ ਹਾਂ ਤੇ ਜਲਦੀ ਜਿਹੜਾ ਹੈਗਾ ਹੋਰ ਕਨਫਰਮੇਸ਼ਨ ਆਰਡਰ ਵੀ ਸਾਡੇ ਕੋਲ ਮਿਲ ਜਾਣਗੇ ਜੀ ਹਜੇ ਤੱਕ ਇਦਾਂ ਨਹੀਂ ਸਾਡੇ ਸਾਹਮਣੇ ਕੋਈ ਗੱਲ ਨਹੀਂ ਆਈ ਜੀ ਜੀ